ਅਦਬ ਨਾਲ ਜੁੜੇ ਸਾਰੇ ਦੋਸਤੋ, ਬਹੁਤ ਔਖਾ ਲੱਗਦਾ ਅੱਜ। ਜਦੋਂ ਉਹ ਸਾਹਮਣੇ ਹੁੰਦੇ ਸੀ, ਉਦੋਂ ਬੋਲਦੇ ਸੀ ਨਾ, ਤਾਂ ਬੜਾ ਖੁਸ਼ੀ ਹੁੰਦੀ ਸੀਗੀ ਤੇ ਬਹੁਤ ਵਧੀਆ ਲੱਗਦਾ ਸੀ। ਅੱਜ ਦਿਲ ਨੂੰ ਥੋੜ੍ਹਾ ਜਿਹਾ ਹੋਰ ਤਰ੍ਹਾਂ ਮਹਿਸੂਸ ਹੋ ਰਿਹਾ ਹੈ। ਤੇ ਚਲੋ ਫੇਰ ਵੀ ਜਨਮ ਦਿਨ ਹੈ ਤੇ ਜਨਮ ਦਿਨ ਦੇ ਹਿਸਾਬ ਨਾਲ ਜਿਵੇਂ ਸਾਰੇ ਮਨਾ ਰਹੇ ਆ, ਉਸ ਦੇ ਮੁਤਾਬਕ ਹੀ ਮੈਂ ਗੱਲ ਕਰੂੰਗਾ। ਉਹਨਾਂ ਦਾ ਇੱਕ ਗੀਤ, ਵੈਸੇ ਮੈਂ ਦੋ ਤਿਆਰ ਕੀਤੇ ਆ, ਦੂਜੇ ਦਾ ਟਾਈਮ ਦਿੱਤਾ ਤਾਂ ਤੁਹਾਡੀ ਮਰਜ਼ੀ ਹੈ, ਨਹੀਂ ਤਾਂ ਇੱਕ ਨਾਲ ਵੀ ਸਰ ਜੂਗਾ। ਹਾਂ, ਜਿੰਨੀਆਂ ਡੂੰਘੀਆਂ ਹਸਰਤਾਂ, ਓਨੇ ਲੰਮੇ ਗੀਤ। ਜਿੰਨੀਆਂ ਡੂੰਘੀਆਂ ਹਸਰਤਾਂ, ਓਨੇ ਲੰਮੇ ਗੀਤ। ਗੀਤਾਂ ਵਰਗੀਆਂ ਹਸਰਤਾਂ, ਫਿਰ ਕੌਣ ਕਰੂ ਸੁਰਜੀਤ? ਗੀਤਾਂ ਵਰਗੀਆਂ ਹਸਰਤਾਂ, ਫਿਰ ਕੌਣ ਕਰੂ ਸੁਰਜੀਤ? ਕੁਦਰਤ ਆਖੇ ਹਸਰਤੇ, ਕੁਦਰਤ ਆਖੇ ਹਸਰਤੇ, ਰੰਗ ਰੰਗੀਲੀ ਰਹਿ। ਰੱਖਣੇ ਜਿੰਨੇ ਚਿੱਤ ਦੇ, ਉਹਨਾਂ ਨੂੰ ਕੁਝ ਕਹਿ। ਪੁੱਛਾਂ ਸਾਰੇ ਜਗਤ ਨੂੰ, ਦੱਸੋ ਮੈਨੂੰ ਯਾਰ। ਪੁੱਛਾਂ ਸਾਰੇ ਜਗਤ ਨੂੰ, ਦੱਸੋ ਮੈਨੂੰ ਯਾਰ। ਕਰਾਂ ਸਵਾਗਤ ਕਿਸ ਤਰ੍ਹਾਂ, ਕਿਹੜੇ ਗੁੰਦਾਂ ਹਾਰ। ਕਰਾਂ ਸਵਾਗਤ ਕਿਸ ਤਰ੍ਹਾਂ, ਕਿਹੜੇ ਗੁੰਦਾਂ ਹਾਰ। ਮੇਰੇ ਅੰਦਰ ਤਪਸ਼ ਹੈ, ਮੇਰੇ ਅੰਦਰ ਠੰਡ, ਮੇਰੇ ਅੰਦਰ ਤਪਸ਼ ਹੈ, ਮੇਰੇ ਅੰਦਰ ਠੰਡ। ਮੌਸਮ ਆਖੇ ਹਸਰਤੇ, ਫੁੱਲ ਮਖਾਣੇ ਵੰਡ, ਫੁੱਲ ਮਖਾਣੇ ਵੰਡ। ਨਾ ਕੈਲੰਡਰ ਵੇਖਿਆ, ਨਾ ਵਾਚੀ ਤਵਾਰੀਖ਼, ਨਾ ਕੈਲੰਡਰ ਵੇਖਿਆ, ਨਾ ਵਾਚੀ ਤਵਾਰੀਖ਼। ਮਨ ਤਾਂ ਉੱਡਣਾ ਬਾਜ਼ ਹੈ, ਕਿੱਦਾਂ ਵਾਲੀ। ਘਟੀਆ ਹਰਕਤ ਨਾ ਕਰੋ, ਘਟੀਆ ਹਰਕਤ ਨਾ ਕਰੋ, ਰਹਿ ਫੁੱਲਾਂ ਦੇ ਸੰਗ। ਮੰਗਣਾ ਹੈ ਜੇ ਰੱਬ ਤੋਂ, ਸਾਂਝੀਵਾਲਤਾ ਮੰਗ। ਮੰਗਣਾ ਹੈ ਜੇ ਰੱਬ ਤੋਂ, ਸਾਂਝੀਵਾਲਤਾ ਮੰਗ। ਜਿੰਨਾ ਖੇੜਾ ਚਿੱਤ ਹੈ, ਓਨਾ ਖੇੜਾ ਬਾਹਰ। ਜਿੰਨਾ ਖੇੜਾ ਚਿੱਤ ਹੈ, ਓਨਾ ਖੇੜਾ ਬਾਹਰ। ਮਿਲਦੇ ਰਹਿਣਾ ਦੋਸਤੋ, ਤੁਸਾਂ ਕਦੇ ਨਾ ਭੇੜਿਓ ਬਾਰ। ਮਿਲਦੇ ਰਹਿਣਾ ਦੋਸਤੋ, ਤੁਸੀਂ ਕਦੇ ਨਾ ਭੇੜਿਓ ਬਾਰ, ਤੁਸੀਂ ਕਦੇ ਨਾ ਭੇੜਿਓ ਬਾਰ, ਤੁਸਾਂ ਕਦੇ ਨਾ ਭੇੜਿਓ ਬਾਰ।
ਬਹੁਤ ਖੂਬ, ਬਹੁਤ ਖੂਬ।
ਤੁਸੀਂ ਕਦੇ ਨਾ ਭੇੜਿਓ ਬਾਰ। ਬਹੁਤ ਖੂਬਸੂਰਤ ਦਰਸ਼ਨ ਤਿਉਣਾ ਜੀ। ਤੁਸੀਂ ਵਾਕਈ ਸੁਰਜੀਤ ਕੌਰ ਬੈਂਸ ਜੀ ਨੂੰ ਉਹਨਾਂ ਦੇ ਗੀਤ ਜ਼ਰੀਏ ਸਾਡੇ ਸਾਹਮਣੇ ਲਿਆਂਦਾ। ਬਹੁਤ ਸ਼ੁਕਰੀਆ। ਤੇ ਮੈਂ ਹੁਣ ਸੱਦਾ ਦੇਣਾ ਸਰਦਾਰ ਗੁਰਦਰਸ਼ਨ ਸਿੰਘ ਜੀ ਮਾਵੀ, ਪ੍ਰਧਾਨ ਨੇ ਪੰਜਾਬ ਸਾਹਿਤ ਵਿਗਿਆਨ ਕੇਂਦਰ ਦੇ। ਉਹ ਵੀ ਇਹਨਾਂ ਮਹਿਫਲਾਂ ਦਾ ਹਿੱਸਾ ਬਣਦੇ ਰਹੇ ਨੇ। ਉਹ ਸੰਖੇਪ ਜਿਹੀ ਟਿੱਪਣੀ, ਆਪਣੀ ਗੱਲ ਕਹਿਣਗੇ। ਸਰਦਾਰ ਗੁਰਦਰਸ਼ਨ ਸਿੰਘ ਮਾਵੀ।